ਇਹਨੂੰ ਇਹਨੂੰ ਤਿੰਨ ਚੀਜ਼ਾਂ ਚਾਹੀਦੀਆਂ: ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ। ਅੱਜ ਉਹ ਤਿੰਨਾਂ ਤੋਂ ਜਿਹੜਾ ਹੈਗਾ ਇਹ ਵਾਂਝਾ। ਕਿਸੇ ਗੱਡੀ ਦੇ ਵਿੱਚ ਵੀ ਅਸੀਂ ਪ੍ਰੋਪਰ ਤੇਲ ਨਾ ਪਾਈਏ, ਉਹ ਨਹੀਂ ਚੱਲਦੀ, ਜਿਹੜੀ ਕਿ ਸਟੀਲ ਦੀ ਬਣੀ ਹੁੰਦੀ ਹੈ, ਲੋਹੇ ਦੀ ਬਣੀ ਹੁੰਦੀ ਹੈ। ਮਨੁੱਖ ਕਿੰਨਾ ਕੁ ਚਿਰ ਚੱਲੂਗਾ? ਬਿਮਾਰੀਆਂ ਲੱਗਣਗੀਆਂ, ਹਸਪਤਾਲਾਂ ਜਾਵਾਂਗੇ, ਜਿਹੜੀ ਚਾਰ ਕਮਾਈ ਆ ਉਹ ਹਸਪਤਾਲਾਂ 'ਚ ਚੱਲੂਗੀ, ਪਰਿਵਾਰ ਰੁਲ ਜਾਂਦੇ ਆ। ਬਹੁਤ ਜਿਹੜੀ ਹੈਗੀ ਹੈ ਵੱਡੀ ਸੀਰੀਅਸ ਸਮੱਸਿਆ। ਜਿਹੜੇ ਟਰੀਟਮੈਂਟ ਪਲਾਂਟ ਪਹਿਲਾਂ ਲੱਗੇ ਸੀ, ਚੱਲਦੇ ਨਹੀਂ, ਉਹ ਚੱਲਣ ਲੱਗ ਪਏ। ਜਿਹੜਾ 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 ਕਾਫੀ ਸਮੇਂ ਤੋਂ ਆ ਜਿਹੜਾ ਡੈਰੀਆਂ ਵਾਲਾ ਸੀ, ਇਹ ਵੀ ਟਰੀਟਮੈਂਟ ਪਲਾਂਟ ਫਸੇ ਹੋਏ ਸੀ, ਅੱਜ ਦੇ ਨਹੀਂ, ਲੰਬੇ ਸਮੇਂ ਤੋਂ ਸੀ। ਜਿਹੜੇ ਹੈਗੇ ਆ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ, ਜਿਹੜੇ ਆ ਪਾਣੀ ਥੱਲੇ ਜਾ ਰਹੇ ਆ ਉਹਦੇ ਵਾਸਤੇ ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਜਾਣ ਕਿ ਜਿਹੜੇ ਕਿਸਾਨ ਜਿਹੜੇ ਹੈਗੇ ਆ ਇਹ ਜਿਹੜੇ ਝੋਨੇ ਤੋਂ ਪਰੇ ਹੁੰਦੇ ਆ, ਉਹਨਾਂ ਦੀ ਉਹਨਾਂ ਦੀ ਹੈਲਪ ਕੀਤੀ ਜਾਵੇ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਵੀ ਸਤਾਰਾਂ ਸਾਢੇ ਸਤਾਰਾਂ ਹਜ਼ਾਰ ਰੁਪਈਆ ਅਸੀਂ ਦੇਵਾਂਗੇ।
ਪੰਜਾਬ ਦੇ ਐਨਵਾਇਰਮੈਂਟ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦਾ ਐਨਵਾਇਰਮੈਂਟ ਲਗਾਤਾਰ ਵਿਗੜਦਾ ਜਾ ਰਿਹਾ ਹੈ। ਇਸ ਨੂੰ ਲੈ ਕੇ ਸਰਕਾਰਾਂ ਬਹੁਤ ਉਪਰਾਲੇ ਤਾਂ ਕਰਦੀਆਂ ਨੇ, ਪਰ ਕੁਝ ਸ਼ਖਸ ਅਜਿਹੇ ਵੀ ਹੁੰਦੇ ਨੇ ਜੋ ਸਰਕਾਰਾਂ ਤੋਂ ਹਟ ਕੇ ਕੰਮ ਕਰਦੇ ਨੇ। ਗੱਲ ਕਰ ਰਹੇ ਹਾਂ Sant Balbir Singh Sechewal ਦੀ, ਜੋ ਰਾਜ ਸਭਾ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਵੀਰ ਜੀ, ਗੱਲ ਇਹ ਦਾ ਵੀ ਐਨਵਾਇਰਮੈਂਟ ਨੂੰ ਲੈ ਕੇ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਪਰ ਅੱਜ ਪੰਜਾਬ ਦੇ ਐਨਵਾਇਰਮੈਂਟ ਦੇ ਹਾਲਾਤ ਕਿੱਥੇ ਦੇਖਦੇ ਹੋ?
ਪੰਜਾਬ ਦਾ ਐਨਵਾਇਰਮੈਂਟ, ਪਾਣੀਆਂ ਦੀ ਪਾਣੀ ਮੁੱਕਦੇ ਜਾ ਰਹੇ ਆ, ਪਾਣੀ ਸੁੱਕਦੇ ਜਾ ਰਹੇ ਆ ਤੇ ਪਾਣੀ ਪ੍ਰਦੂਸ਼ਿਤ ਹੁੰਦੇ ਜਾ ਰਹੇ ਆ। ਇਹ ਜਿਹੜੀ ਹੈਗੀ ਆ ਏਅਰ ਪੋਲੂਸ਼ਨ ਦਾ ਲੈਵਲ ਵੀ ਤੁਸੀਂ ਦੇਖ ਰਹੇ ਆ ਕਿ ਉਹ ਜਿਹੜੀ ਕਈ ਵਾਰ ਇਹੋ ਜਿਹੀ ਹਾਲਾਤ ਬਣ ਜਾਂਦੇ ਆ ਕਿ ਉਹ ਸਾਹ ਲੈਣ ਦੇ ਯੋਗ ਨਹੀਂ ਹੁੰਦੀ। ਸੋ ਸਾਨੂੰ ਅੱਜ ਬਹੁਤ ਵੱਡੀ ਸੋਚਣ ਦੀ ਲੋੜ ਆ ਕਿ ਕਿ ਜੀਵਨ ਬੜਾ ਮਹਿੰਗਾ, ਜੇ ਤਾਂ ਹੀ ਆ ਇਹਨੂੰ ਇਹਨੂੰ ਤਿੰਨ ਚੀਜ਼ਾਂ ਚਾਹੀਦੀਆਂ: ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ। ਅੱਜ ਉਹ ਤਿੰਨਾਂ ਤੋਂ ਜਿਹੜਾ ਹੈਗਾ ਇਹ ਵਾਂਝਾ। ਕਿਸੇ ਗੱਡੀ ਦੇ ਵਿੱਚ ਵੀ ਅਸੀਂ ਪ੍ਰੋਪਰ ਤੇਲ ਨਾ ਪਾਈਏ, ਉਹ ਨਹੀਂ ਚੱਲਦੀ, ਜਿਹੜੀ ਕਿ ਸਟੀਲ ਦੀ ਬਣੀ ਹੁੰਦੀ ਹੈ, ਲੋਹੇ ਦੀ ਬਣੀ ਹੁੰਦੀ ਹੈ। ਮਨੁੱਖ ਤਾਂ ਬੜਾ ਸੈਂਸਿਟਿਵ ਆ, ਜਦੋਂ ਇਹਦੇ ਇਹਦੀਆਂ ਜਿਹੜੀਆਂ ਲੋੜਾਂ ਹੈ, ਹਵਾ, ਪਾਣੀ, ਖੁਰਾਕ, ਇਹ ਤਿੰਨੇ ਪ੍ਰਦੂਸ਼ਿਤ ਹੋਣ, ਮਨੁੱਖ ਕਿੰਨਾ ਕੁ ਚਿਰ ਚੱਲੂਗਾ? ਬਿਮਾਰੀਆਂ ਲੱਗਣਗੀਆਂ, ਹਸਪਤਾਲਾਂ ਜਾਵਾਂਗੇ, ਜਿਹੜੀ ਚਾਰ ਕਮਾਈ ਆ ਉਹ ਹਸਪਤਾਲਾਂ 'ਚ ਚੱਲ ਜੂਗੀ, ਪਰਿਵਾਰ ਰੁਲ ਜਾਂਦੇ ਆ। ਬਹੁਤ ਜਿਹੜੀ ਹੈਗੀ ਹੈ ਵੱਡੀ ਸੀਰੀਅਸ ਸਮੱਸਿਆ, ਇਹ ਇਕੱਲੀ ਪੰਜਾਬ ਦੀ ਨਹੀਂ, ਪੂਰੇ ਵਰਲਡ ਦੀ ਹੈ। ਪਰ ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਇਹਦੀ ਬਹੁਤ ਵੱਡੀ ਲੋੜ ਆ ਕਿ ਅਸੀਂ ਇਹਦੇ ਉੱਤੇ ਕੰਮ ਕਰੀਏ ਤਾਂ ਕਿ ਸਾਡਾ ਐਨਵਾਇਰਮੈਂਟ ਠੀਕ ਹੋ ਜਾਏ, ਸਾਨੂੰ ਓਨੇ ਹਸਪਤਾਲ ਨਹੀਂ ਖੋਲ੍ਹਣੇ ਪੈਣਗੇ। ਜੇ ਐਨਵਾਇਰਮੈਂਟ ਠੀਕ ਨਹੀਂ, ਫਿਰ ਜਿੰਨੇ ਮਰਜ਼ੀ ਹਸਪਤਾਲ ਖੋਲ੍ਹ ਲਈਏ, ਅਸੀਂ ਤੋਂ ਠੀਕ ਹੋ ਕੇ ਜਾਂਦੇ ਹਾਂ, ਫਿਰ ਉਸ ਐਨਵਾਇਰਮੈਂਟ ਚਲੇ ਜਾਂਦੇ ਹਾਂ, ਉੱਥੇ ਫਿਰ ਬਿਮਾਰੀ ਲੱਗੂਗੀ। ਸੋ ਐਨਵਾਇਰਮੈਂਟ ਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ।
ਐਨਵਾਇਰਮੈਂਟ ਦਾ ਠੀਕ ਹੋਣਾ ਬਹੁਤ ਜ਼ਰੂਰੀ ਆ। ਗੱਲ ਬੁੱਢੇ ਨਾਲੇ ਦੀ ਕਰਦੇ, ਜਿਹਨੂੰ ਕਦੇ ਬੁੱਢਾ ਦਰਿਆ ਕਿਹਾ ਜਾਂਦਾ ਸੀ, ਤੁਸੀਂ ਉਹਨੂੰ ਲੈ ਕੇ ਵੀ ਕੰਮ ਕਰ ਰਹੇ ਹੋ, ਉਹਦੇ ਹਾਲਾਤ ਕਿੱਥੇ?
ਕਿਉਂਕਿ ਬੁੱਢਾ ਦਰਿਆ, ਗੁਰੂ ਨਾਨਕ ਪਾਤਸ਼ਾਹ ਨੇ ਜਿਸ ਤਰ੍ਹਾਂ ਸੁਲਤਾਨਪੁਰ ਲੋਧੀ ਬਾਣੀ ਉਚਾਰਨ ਕੀਤੀ, ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਰਹੇ, ਉਹ ਪਵਿੱਤਰ ਵੇਈਂ ਦੇ ਵਿੱਚ ਟੁੱਬੀ ਲਾਈ, ਇਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਬੁੱਢੇ ਦਰਿਆ ਦੇ ਉੱਤੇ ਵੀ ਆਏ। ਉੱਥੇ ਗੁਰਦੁਆਰਾ ਗਊ ਘਾਟ ਬਣਿਆ ਹੋਇਆ, ਉੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ, ਪਰ ਅਫਸੋਸ ਆ ਕਿ ਅੱਜ ਉੱਥੋਂ ਬਦਬੂ ਆ ਰਹੀ ਹੈ। ਉਹ ਪਾਣੀ ਉਹਦਾ ਜਿਹੜਾ ਹੈ ਪ੍ਰਦੂਸ਼ਿਤ ਆ। ਉਹਦੇ ਵਾਸਤੇ ਲੰਬੇ ਸਮੇਂ ਤੋਂ ਬੜਾ ਪੈਸਾ ਵੀ ਖਰਚ ਹੋਇਆ ਉਹਦੇ ਉੱਤੇ, ਬੁੱਢੇ ਦਰਿਆ, ਬੁੱਢੇ ਨਾਲੇ ਦੇ ਨਾਂ ਦੇ ਉੱਤੇ, ਪਰ ਬਣਾਇਆ ਬੁੱਢਾ ਦਰਿਆ ਦੀ ਜਗ੍ਹਾ ਬੁੱਢਾ ਨਾਲਾ, ਗੰਦਾ ਨਾਲਾ ਬਣਾ ਦਿੱਤਾ। ਤੇ ਸੋ ਉਹਦੇ ਵਾਸਤੇ ਕਾਫੀ ਯਤਨ ਹੋਏ ਆ ਤੇ ਟਰੀਟਮੈਂਟ ਪਲਾਂਟ ਲੱਗੇ ਆ। ਹੁਣ ਜੇ ਮਿਊਨਿਸਪਲ ਕਮੇਟੀ ਦੀ ਗੱਲ ਕਰੀਏ, ਸਾਰੇ ਟਰੀਟਮੈਂਟ ਪਲਾਂਟ ਲੱਗੇ ਹੋਏ ਆ। ਉਹਦੇ ਵਿੱਚ ਜਿਹੜਾ ਹੈਗਾ ਇੱਕ ਟਰੀਟਮੈਂਟ ਪਲਾਂਟ ਦੋ ਸੌ ਪੱਚੀ ਐਮ ਐਲ ਡੀ ਦਾ ਲੱਗਾ, ਉਹਦੇ 'ਚ ਪਾਣੀ ਨਹੀਂ ਜਾ ਰਿਹਾ, ਸੁਪਰੀਮ ਕੋਰਟ ਦਾ ਕੇਸ ਹੋਇਆ, ਉਹ ਹੋ ਜਾਏ ਤੇ ਮਿਊਨਿਸਪਲ ਕਮੇਟੀ ਦਾ ਜਿਹੜਾ ਪਾਣੀ ਆ ਉਹ ਬੰਦ ਹੋ ਜਾਊਗਾ। ਦੂਸਰਾ ਹੈਗਾ ਇੰਡਸਟਰੀਅਲ, ਜਿਹਦੇ ਵਿੱਚ ਇੱਕ ਪੰਜਾਹ ਐਮ ਐਲ ਡੀ, ਇੱਕ ਚਾਲੀ ਐਮ ਐਲ ਡੀ ਤੇ ਪੰਦਰਾਂ ਐਮ ਐਲ ਡੀ, ਤਿੰਨ ਟਰੀਟਮੈਂਟ ਪਲਾਂਟ ਲੱਗੇ ਆ। ਇੱਕ ਇਲੈਕਟ੍ਰੋਪਲੇਟਿੰਗ ਇੰਡਸਟਰੀ ਦਾ, ਉਹਦਾ ਵੀ ਪੰਜ ਐਮ ਐਲ ਡੀ ਦਾ ਟਰੀਟਮੈਂਟ ਪਲਾਂਟ ਲੱਗਾ ਹੋਇਆ। ਸੋ ਜੇ ਇਹ ਸਹੀ ਚੱਲਣ ਤੇ ਪਾਣੀ ਉਹਦੇ ਵਿੱਚ ਅਨਟਰੀਟਡ ਨਾ ਪਾਉਣ ਤੇ ਬੁੱਢਾ ਦਰਿਆ ਸਾਫ਼ ਹੋ ਸਕਦਾ। ਇੱਕ ਹੈਗਾ ਉੱਥੇ ਡੈਰੀਆਂ ਦਾ, ਜਿਹਦੇ ਵਿੱਚ ਦੋ ਇੱਕ ਟਰੀਟਮੈਂਟ ਪਲਾਂਟ ਪਹਿਲਾਂ ਲੱਗਾ ਹੋਇਆ ਸੀ, ਇੱਕ ਟਰੀਟਮੈਂਟ ਪਲਾਂਟ ਚੱਲ ਗਿਆ, ਦੋ ਟਰੀਟਮੈਂਟ ਪਲਾਂਟ ਹੋਰ ਲੱਗਣ ਵਾਲੇ ਆ। ਜੇ ਉਹ ਸਾਰੇ ਲੱਗ ਜਾਂਦੇ ਆ ਤੇ ਫਿਰ ਉਹ ਵੀ ਜਿਹੜੀ ਸਮੱਸਿਆ ਦਾ ਹੱਲ ਹੋ ਜੂ। ਅਸੀਂ ਬੜੇ ਸ਼ਿੱਦਤ ਦੇ ਨਾਲ ਪੂਰਾ ਜਿਹੜਾ ਹੈਗਾ ਪ੍ਰਸ਼ਾਸਨ ਦੇ ਉੱਤੇ, ਸਰਕਾਰ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਇਹ ਮਸਲਾ ਹੱਲ ਹੋਵੇ। ਇਹ ਲੋਕਾਂ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਮਸਲਾ। ਸੋ ਵਾਹਿਗੁਰੂ ਦੇ ਹੱਥ, ਅਸੀਂ ਤਾਂ ਕੋਸ਼ਿਸ਼ਾਂ ਕਰ ਸਕਦੇ ਹਾਂ, ਉਹ ਕਰੀ ਜਾ ਰਹੇ ਹਾਂ।
ਤੁਸੀਂ ਕੋਸ਼ਿਸ਼ ਕਰ ਰਹੇ ਹੋ, ਪਰ ਦੇਖਿਆ ਜਾਵੇ ਤਾਂ ਸਰਕਾਰ ਦੀ ਜੇ ਗੱਲ ਕਰਦੇ ਹਾਂ, ਸਰਕਾਰ ਪੰਜਾਬ 'ਚ ਬਣੇ ਦੋ ਸਾਲ ਹੋ ਗਏ, ਗੱਲ ਕਰਦੇ ਆ ਵੀ ਅਸੀਂ ਪਾਣੀ ਸਾਫ਼ ਕਰ ਦਾਂਗੇ, ਕਿੰਨਾ ਕੁ ਸਾਫ਼ ਹੋ?
ਨਹੀਂ, ਉਹਦੇ ਵਿੱਚ ਕਾਫੀ ਜਿਹੜਾ ਹੈਗਾ ਕੰਮ ਹੋਇਆ, ਜਿਹਦੇ ਵਿੱਚ ਜਿਹੜਾ ਤੁਸੀਂ ਦੇਖੋਗੇ ਜਿਹੜੇ ਟਰੀਟਮੈਂਟ ਪਲਾਂਟ ਪਹਿਲਾਂ ਲੱਗੇ ਸੀ ਚੱਲਦੇ ਨਹੀਂ, ਉਹ ਚੱਲਣ ਲੱਗ ਪਏ। ਜਿਹੜਾ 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 ਕਾਫੀ ਸਮੇਂ ਤੋਂ ਆ ਜਿਹੜਾ ਡੈਰੀਆਂ ਵਾਲਾ ਸੀ, ਇਹ ਵੀ ਟਰੀਟਮੈਂਟ ਪਲਾਂਟ ਫਸੇ ਹੋਏ ਸੀ, ਅੱਜ ਦੇ ਨਹੀਂ, ਲੰਬੇ ਸਮੇਂ ਤੋਂ ਸੀ, ਉਹ ਵੀ ਇੱਕ ਚਾਲੂ ਹੋ ਗਿਆ। ਸੁਲਤਾਨਪੁਰ ਲੋਧੀ ਜਿਹੜਾ ਜਿਹੜਾ ਸੀਗਾ ਟਰੀਟਮੈਂਟ ਪਲਾਂਟ ਭਲਾਣੇ ਦੀਆਂ ਕਲੋਨੀਆਂ ਦਾ, ਉਹ ਵੀ ਚੱਲ ਪਿਆ। ਸੋ ਜਿਹੜੇ ਹੈਗੇ ਕੋਸ਼ਿਸ਼ ਕਰ ਰਹੇ ਕਿ ਜਿਹੜੇ ਨਹੀਂ ਚੱਲਦੇ ਸੀ ਉਹਨਾਂ ਨੂੰ ਚਲਾਇਆ ਜਾਵੇ, ਜਿਹੜੇ ਲੱਗਣ ਵਾਲੇ ਸੀ ਉਹਨਾਂ ਨੂੰ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਲਾਇਆ ਜਾਵੇ ਤੇ ਉਹ ਕੰਮ ਕਰਨ। ਜੇ ਉਹ ਕੰਮ ਕਰਨਗੇ ਤਾਂ ਜ਼ਰੂਰ ਇਹਦੀ ਆਊਟਪੁੱਟ ਆਊਗੀ, ਹਜੇ ਇਹਦੇ ਉੱਤੇ ਯਤਨ ਕਰਨ ਦੀ ਲੋੜ ਆ।
ਗੱਲ ਆਪਾਂ ਪਾਣੀਆਂ ਤੇ ਹੀ ਰੱਖਾਂਗੇ। ਪਾਣੀ ਦਾ ਲੈਵਲ ਘਟਦਾ ਜਾ ਰਿਹਾ, ਲਗਾਤਾਰ ਨੀਚੇ ਹੁੰਦਾ ਜਾ ਰਿਹਾ। ਸਾਰੇ ਗੱਲ ਕਰਦੇ, ਕਿਸਾਨ ਜਥੇਬੰਦੀ ਇਸ ਪੱਖ ਨੂੰ ਲੈ ਕੇ ਆਉਂਦੀ ਹੈ। ਤੁਸੀਂ ਪਾਣੀ ਬਾਰੇ ਕੀ ਸੋਚਦੇ?
ਪਾਣੀ ਥੱਲੇ ਜਾਣਾ, ਕਿਉਂਕਿ ਅਸੀਂ ਆਪਣੇ ਜੀਵਨ 'ਚ ਦੇਖਿਆ, ਬਚਪਨ ਦੇ ਵਿੱਚ ਪਾਣੀ ਉੱਪਰ ਸੀ, ਫਿਰ ਅਸੀਂ ਦੇਖਿਆ ਦਸ ਫੁੱਟ ਦੇ ਉੱਤੇ ਇੰਜਣ ਲੱਗ ਜਾਂਦਾ ਸੀ, ਪਾਣੀ ਆ ਜਾਂਦਾ। ਫਿਰ ਖੂਹੀਆਂ ਬਣਨੀਆਂ ਸ਼ੁਰੂ ਹੋਈਆਂ, ਉਹ ਪੱਚੀ ਤੀਹ ਪੰਜਾਹ ਫੁੱਟ ਤੇ ਪੰਜਾਹ ਫੁੱਟ ਤੱਕ ਗਈਆਂ, ਪੱਚੀ ਕੁ ਫੁੱਟ ਤੱਕ ਸੀਗੀਆਂ, ਪੱਚੀ ਫੁੱਟ ਉਹਨਾਂ ਨੇ ਪੁੱਠੀਆਂ ਲਾਹ ਲਾ ਕੇ ਥੱਲੇ ਪਤਾ ਨਹੀਂ ਕਿੰਨੀ ਰਿਸਕ ਦੇ ਨਾਲ ਉਹ ਉੱਥੋਂ ਤੱਕ ਗਿਆ। ਉਦੋਂ ਮਗਰੋਂ ਸਮਰਸੀਬਲ ਮੋਟਰ ਆ ਗਏ। ਜਦੋਂ ਸਮਰਸੀਬਲ ਮੋਟਰ ਆ ਗਏ, ਹੁਣ ਕਿਸਾਨ ਦੇ ਉੱਤੇ ਵੀ ਉਹ ਅਸਰ ਨਹੀਂ ਤੇ ਆਮ ਦੇ ਉੱਤੇ ਵੀ, ਕਿਉਂਕਿ ਹਰ ਸਾਲ ਛੇ ਸੱਤ ਫੁੱਟ ਦਾ ਟੋਟਾ ਪੈਂਦਾ, ਉਹ ਪਾਈ ਜਾਂਦੇ ਆ ਤੇ ਉਹ ਲੱਗਦਾ ਵੀ ਪਾਣੀ ਨਿਕਲੀ ਆਉਂਦਾ। ਅੱਗੇ ਨਾਲੋਂ ਚਾਰ ਗੁਣਾ ਵੱਧ ਪਾਵਰ ਸਾਡੀ ਲੱਗ ਰਹੀ ਹੈ, ਪਾਣੀ ਮੁੱਕਦੇ ਜਾ ਰਹੇ ਆ। ਪਾਣੀ ਦੋ ਸੌ ਫੁੱਟ ਤੇ ਚਲੇ ਗਿਆ, ਕਿਤੇ ਤਿੰਨ ਸੌ ਫੁੱਟ ਤੇ ਚਲੇ ਗਿਆ। ਜੋ ਭਵਿੱਖ ਬਾਣੀ ਹੈ ਸੈਂਟਰਲ ਵਾਟਰ ਬੋਰਡ ਦੀ, ਜਿਹੜੀ ਸਤਾਰਾਂ ਦੇ ਵਿੱਚ ਜਿਹੜੀ ਹੈਗੀ ਆ, ਉਹਨਾਂ ਨੇ ਆਪਣੀ ਰਿਪੋਰਟ ਦਿੱਤੀ ਸੀ, ਉਹਨਾਂ ਨੇ ਕਿਹਾ ਉਨਤਾਲੀ ਤੱਕ ਹਜ਼ਾਰ ਫੁੱਟ ਤੇ ਪਾਣੀ ਚੱਲ ਜੂਗਾ। ਆ ਹੁਣ ਇੱਕ ਹੋਰ National national international nature fund ਦੀ ਰਿਪੋਰਟ ਆਈ, ਉਹਨਾਂ ਨੇ ਕਿਹਾ ਕਿ ਪੂਰੇ ਭਾਰਤ ਦੇ ਵਿੱਚ ਤੀਹ ਸ਼ਹਿਰ ਪਾਣੀ ਤੋਂ ਬੇਰੰਗ ਹੋ ਜਾਣਗੇ ਜਿਹੜੇ ਹੈਗੇ ਪੰਜਾਹ ਤੱਕਰ, ਜਿਹਦੇ ਵਿੱਚ ਪੰਜਾਬ ਦਾ ਅੰਮ੍ਰਿਤਸਰ, ਜਲੰਧਰ, ਚੰਡੀ, ਲੁਧਿਆਣਾ, ਚੰਡੀਗੜ੍ਹ ਉਹਦੇ ਵਿੱਚ ਸ਼ਾਮਲ ਆ। ਸੋ ਇੱਕ ਜਿਹੜੀ ਆਪਾਂ ਲੰਬੇ ਸਮੇਂ ਤੋਂ ਚੱਲਦੀ ਚਰਚਾ ਚੱਲਦੀ ਸੀ ਵੀ ਗਲੋਬਲ ਵਾਰਮਿੰਗ ਆ ਜੂਗੀ, ਗਲੋਬਲ ਵਾਰਮਿੰਗ ਆ ਜੂਗੀ, ਉਹ ਦੋ ਹਜ਼ਾਰ ਤੇਈ ਦੀ ਜਿਹੜੀ ਐਗਰੀਕਲਚਰ ਸਟੈਂਡਿੰਗ ਕਮੇਟੀ ਦੀ ਰਿਪੋਰਟ ਆ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਗਲੋਬਲ ਵਾਰਮਿੰਗ ਆਉਣੀ ਨਹੀਂ, ਉਹ ਆ ਚੁੱਕੀ ਹੈ। ਤਿੰਨ ਸੌ ਦਸ ਜ਼ਿਲ੍ਹੇ ਪੂਰੇ ਭਾਰਤ ਦੇ ਵਿੱਚ ਆ ਇਹ ਇਹਦਾ ਜਿਹੜਾ ਹੈਗਾ ਅਸਰ ਹੋਇਆ, ਜਿਹਦੇ ਵਿੱਚ ਪੰਜਾਬ ਦੇ ਨੌ ਜ਼ਿਲ੍ਹੇ, ਅੱਠ ਜ਼ਿਲ੍ਹੇ ਹਿਮਾਚਲ ਦੇ, ਗਿਆਰਾਂ ਜ਼ਿਲ੍ਹੇ ਹਰਿਆਣੇ ਦੇ। ਇਹ ਪਿਛਲੇ ਸਾਲ ਹੋ ਚੁੱਕਾ, ਜਿਹੜਾ ਪਿਛਲੇ ਸਾਲ ਹੜ੍ਹ ਵੀ ਆਇਆ ਸੀ ਉਹ ਉਹ ਸਮੇਂ ਤੋਂ ਪਹਿਲਾਂ ਆਇਆ ਸੀ, ਉਹ ਗਲੋਬਲ ਵਾਰਮਿੰਗ ਦਾ ਅਸਰ ਸੀ। ਸੋ ਅੱਜ ਜਿਹੜੇ ਹੈਗੇ ਸਾਡੀ ਅਸੀਂ ਉਸੇ ਉਸ ਲੈਵਲ ਤੇ ਪਹੁੰਚ ਚੁੱਕੇ ਹਾਂ ਜਿੱਥੇ ਸਾਨੂੰ ਬਹੁਤ ਤੇਜ਼ੀ ਨਾਲ ਤੇ ਇਮਾਨਦਾਰੀ ਨਾਲ ਕੰਮ ਕਰਨ ਦੀ ਲੋੜ ਹੈ, ਤਾਂ ਹੀ ਅਸੀਂ ਇਸ ਹਾਲਾਤਾਂ ਚੋਂ ਨਿਕਲ ਸਕਦੇ ਹਾਂ।
ਇਸ ਨੂੰ ਲੈ ਕੇ ਤੁਸੀਂ ਕੋਈ ਉਪਰਾਲਾ ਕਰ ਰਹੇ ਹੋ ਜੀ?
ਅਸੀਂ ਆਪਣੇ ਯਤਨ ਕਰ ਰਹੇ ਹਾਂ ਜਗਾਉਣ ਦਾ, ਲੋਕਾਂ ਨੂੰ ਜਗਾਉਣ ਦਾ, ਸਰਕਾਰਾਂ ਨੂੰ ਨੂੰ ਜਗਾਉਣ ਦਾ, ਵੀ ਜਿਹੜੇ ਸਾਡਾ ਸਿਸਟਮ ਆ ਸੁੱਤਾ ਉਹਨੂੰ ਜਗਾਉਣ ਦਾ ਅਸੀਂ ਯਤਨ ਕਰ ਰਹੇ ਹਾਂ ਕਿ ਜਾਗੋ ਭਾਈ, ਜੇ ਸਮਾਂ ਲੰਘ ਗਿਆ ਤਾਂ ਫਿਰ ਜਿਹੜਾ ਹੈਗਾ ਬਹੁਤ ਔਖਾ ਉਹ ਆਪਾਂ ਕੁਝ ਨਹੀਂ ਕਰ ਪਾਵਾਂਗੇ।
ਲਾਸਟ ਤੇ ਜਾਂਦੇ ਇੱਕ ਸਵਾਲ, ਤੁਸੀਂ ਹੁਣ ਰਾਜ ਸਭਾ 'ਚ ਪਹੁੰਚ ਚੁੱਕੇ ਹੋ, ਬਜਟ ਆਣੇ ਵਾਲਾ, ਬਜਟ ਤੋਂ ਸਰਕਾਰ ਤੋਂ ਕੀ ਆਸ?
ਆਸ ਰੱਖਦੇ ਹਾਂ ਕਿ ਇਹ ਜਿਹੜੇ ਹੈਗੇ ਆ ਕਿਸਾਨਾਂ ਨੂੰ ਐਮ ਐਸ ਪੀ ਦਿੱਤੀ ਜਾਵੇ, ਜਿਹੜੇ ਆ ਪਾਣੀ ਥੱਲੇ ਜਾ ਰਹੇ ਆ ਉਹਦੇ ਵਾਸਤੇ ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਜਾਣ, ਕਿ ਜਿਹੜੇ ਕਿਸਾਨ ਜਿਹੜੇ ਹੈਗੇ ਆ ਇਹ ਜਿਹੜੇ ਝੋਨੇ ਤੋਂ ਪਰੇ ਹੁੰਦੇ ਆ ਉਹਨਾਂ ਦੀ ਉਹਨਾਂ ਦੀ ਹੈਲਪ ਕੀਤੀ ਜਾਵੇ। ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਵੀ ਸਤਾਰਾਂ ਸਾਢੇ ਸਤਾਰਾਂ ਹਜ਼ਾਰ ਰੁਪਈਆ ਅਸੀਂ ਦੇਵਾਂਗੇ, ਪੰਜ ਏਕੜਾਂ ਤੀਕਰ ਪੰਜ ਏਕੜਾਂ ਤੀਕਰ ਉਹਨਾਂ ਨੂੰ ਸਬ ਮਿਲੂਗੀ, ਜਿਹੜੇ ਪਾਣੀ ਨੂੰ ਬਚਾਉਣ ਦਾ ਕੰਮ ਕਰਨਗੇ, ਹੋਰ ਫਸਲਾਂ ਬੀਜਣਗੇ। ਸੋ ਇਹ ਯਤਨ ਜਿਹੜੇ ਆਰੰਭ ਹੋਏ ਆ, ਆਉਣ ਵਾਲੇ ਸਮੇਂ 'ਚ ਜ਼ਰੂਰ ਇਹਦੇ ਚੰਗੇ ਰਿਜ਼ਲਟ ਆਉਣਗੇ ਤੇ ਆਸ ਵੀ ਕਰਦੇ ਹਾਂ ਸੈਂਟਰ ਸਰਕਾਰ ਤੋਂ ਕਿ ਉਹ ਪੰਜਾਬ ਦੇ ਬਾਰੇ ਕੁਛ ਨਾ ਕੁਛ ਹੈਲਥ ਬਾਰੇ, ਪਾਣੀਆਂ ਬਾਰੇ, ਕਿਸਾਨਾਂ ਬਾਰੇ ਕੋਈ ਨਾ ਕੋਈ ਇਹੋ ਜਿਹਾ ਬਜਟ ਲੈ ਕੇ ਆਉਣ ਜਿਹਦੇ ਨਾਲ ਕਿਸਾਨਾਂ ਦਾ ਜਿਹੜਾ ਚਿਰਾਂ ਦੇ ਜਿਹੜੇ ਰਾਹ ਰੋਕੀ ਬੈਠੇ ਆ, ਆਪਣੀਆਂ ਮੰਗਾਂ ਕਰ ਰਹੇ ਆ, ਮਿਨੀਮਮ ਪ੍ਰਾਈਸ ਵੀ ਜਿਨ੍ਹਾਂ ਨੂੰ ਮਿਲ ਨਹੀਂ ਰਿਹਾ, ਉਹਨਾਂ ਦੀ ਜਿਹੜੀ ਹੈਗੀ ਹੈਲਪ ਕੀਤੀ ਜਾਵੇ।